ਚੰਨੀ ਸਾਹਿਬ, ਪਰਿਵਾਰ ਨਾਲ ਮੁਲਾਕਾਤ ਕੀਤੀ ਹੈ, ਕਿਸ ਤਰ੍ਹਾਂ ਹੁਣ ਰਾਜਵੀਰ ਜਵੰਦੇ ਦੀ ਜਿਹੜਾ ਸਿਹਤ ਦੀ ਗੱਲ ਕੀਤੀ ਜਾਵੇ?
ਅਜੇ ਜਿਹੜਾ ਉਹਨਾਂ ਦਾ Brain ਹੈ ਉਹ ਸਾਥ ਨਹੀਂ ਦੇ ਰਿਹਾ, ਬਾਕੀ ਬੋਡੀ ਬਿਲਕੁਲ ਠੀਕ ਹੈ ਤੇ ਪਰਮਾਤਮਾ ਕਰੇਗਾ ਕਿ ਉਹ ਇਸ ਚੋਂ ਉੱਭਰਨਗੇ ਤੇ ਬੜੀ ਛੇਤੀ ਉਹ ਠੀਕ ਹੋ ਜਾਣਗੇ।
ਹੂੰ
ਆਪਾਂ ਸਾਰੇ ਅਰਦਾਸ ਕਰਦੇ ਹਾਂ, ਅਸੀਂ ਵੀ ਅਰਦਾਸ ਕੀਤੀ ਹੈ। ਮੈਂ ਪਰਿਵਾਰ ਸਮੇਤ ਉਹਨਾਂ ਦੇ ਪਰਿਵਾਰ ਨੂੰ ਮਿਲਿਆ ਤੇ ਮੈਨੂੰ ਇਹੀ ਉਮੀਦ ਹੈ ਕਿ ਪਰਮਾਤਮਾ ਛੇਤੀ ਉਹਨਾਂ ਦੀ ਸਿਹਤ ਨੂੰ ਠੀਕ ਕਰੇ।
ਹੂੰ
ਕਾਫੀ
ਚੰਨੀ ਸਾਹਿਬ, ਤੁਸੀਂ ਡਾਕਟਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਣੀ ਹੈ, ਡਾਕਟਰਾਂ ਦਾ ਕੀ ਕਹਿਣਾ? ਕਿਉਂਕਿ ਜਿਹੜਾ ਬੁਲੇਟਿਨ ਜਾਰੀ ਹੋਇਆ ਉਹਦੇ ਵਿੱਚ ਇਹ ਕੀਤਾ ਕਿਹਾ ਗਿਆ ਕਿ ਬੀਤੀ ਕੱਲ੍ਹ ਤੋਂ ਕੋਈ ਜ਼ਿਆਦਾ ਚੰਗਾ ਸੁਧਾਰ ਨਹੀਂ ਹੋਇਆ ਜਿਸ ਤਰੀਕੇ ਦੀ ਉਮੀਦ ਲੋਕ ਕਰ ਰਹੇ ਨੇ ਲਗਾਤਾਰ।
ਇਸ ਤਰ੍ਹਾਂ ਕਿ ਸਾਰੀ ਬੋਡੀ ਠੀਕ ਹੈ, ਸਾਰੇ ਬੋਡੀ ਦੇ ਆਰਗਨਸ ਠੀਕ ਚੱਲ ਰਹੇ, ਸਿਰਫ Brain ਤੋਂ ਕੋਈ Response ਨਹੀਂ ਆ ਰਿਹਾ।
ਹੂੰ ਹੂੰ ਹੂੰ
ਉਹ Brain ਤੋਂ ਥੋੜ੍ਹੀ ਜਿਹੀ ਵੀ ਕੋਈ ਇੰਡੀਕੇਸ਼ਨ ਆਈ ਤਾਂ ਉਹ ਉਦੋਂ ਹੀ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹਦਾ ਆਪਰੇਸ਼ਨ ਹੋ ਜਾਣਾ, ਫਿਰ ਪਰਮਾਤਮਾ ਕਰੇਗਾ ਠੀਕ ਹੋਣਗੇ।
ਹੂੰ
ਤੇ ਇਹੀ ਅਰਦਾਸ ਹੈ, ਲੋਕ ਵੀ ਲੋਕਾਂ ਨੂੰ ਵੀ ਮੇਰੀ ਬੇਨਤੀ ਇਹੀ ਹੈ ਕਿ ਜਿਹੜੀ ਜਨਤਾ ਦੀ ਅਰਦਾਸ ਹੁੰਦੀ ਹੈ ਉਹਨੂੰ ਪਰਮਾਤਮਾ ਸੁਣਦਾ।
ਡਾਕਟਰਾਂ ਜਿਹੜਾ ਬੁਲੇਟਿਨ ਜਾਰੀ ਕਰ ਰਹੇ ਨੇ, ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ Brain ਤੱਕ ਜਿਹੜੀ ਪੂਰੀ ਆਕਸੀਜਨ ਆ ਉਹ ਨਹੀਂ ਪਹੁੰਚ ਰਹੀ, ਜਿਸ ਕਰਕੇ ਉਹਨਾਂ ਦੇ ਆਰਗਨ ਜਿਹੜੇ ਪੂਰੀ ਤਰ੍ਹਾਂ Response ਨਹੀਂ ਕਰ ਰਹੇ।
ਜਦੋਂ ਐਕਸੀਡੈਂਟ ਹੋਇਆ ਨਾ, ਉਸ ਤੋਂ ਲੈ ਕੇ ਫੋਰਟਿਸ 'ਚ ਪਹੁੰਚਣ ਤੱਕ ਕਾਫੀ ਜ਼ਿਆਦਾ ਟਾਈਮ ਲੱਗ ਗਿਆ।
ਹੂੰ
ਪਹਿਲਾਂ ਉੱਥੇ ਦੇ ਲੋਕਲ ਹਸਪਤਾਲ 'ਚ ਲੈ ਗਏ, ਫਿਰ ਪੰਚਕੂਲੇ ਭੇਜਤਾ।
ਹੂੰ
ਉਹਦੇ ਨਾਲ ਜਿਹੜਾ ਟਾਈਮ ਵੇਸਟੇਜ ਹੋਇਆ, ਉਹਦੇ ਨਾਲ ਥੋੜ੍ਹੀ ਜਿਹੀ ਪ੍ਰੋਪਰ ਇਨੀਸ਼ੀਅਲ ਕੇਅਰ ਨਾ ਹੋਣ ਕਰਕੇ, ਫਸਟ ਏਡ ਪ੍ਰੋਪਰ ਨਾ ਮਿਲਣ ਕਰਕੇ ਆਕਸੀਜਨ ਹੈ ਜਿਹੜੀ ਉਹਦੀ ਦਿਮਾਗ ਨੂੰ ਘਾਟ ਹੋ ਗਈ, ਉਹਦੇ ਕਰਕੇ ਦਿਮਾਗ ਰੁਕਿਆ।
ਹੂੰ ਹੂੰ ਹੂੰ
ਅਤੇ ਡਾਕਟਰਾਂ ਦਾ ਇਹੀ ਕਹਿਣਾ ਕਿ ਥੋੜ੍ਹੀ ਜਿਹੀ ਵੀ ਇੰਡੀਕੇਸ਼ਨ ਸਾਨੂੰ ਉੱਥੋਂ ਆਉਂਦੀ ਹੈ ਤਾਂ ਫਿਰ ਜ਼ਰੂਰ ਆਪਰੇਟ ਹੋ ਕੇ ਠੀਕ ਹੋ ਜਾਏਗਾ।
ਹੂੰ
ਕਿਸ ਤਰ੍ਹਾਂ ਸੁਭਾਅ ਦੇਖਦੇ ਹੋ, ਕਿਸ ਤਰ੍ਹਾਂ, ਕਿਉਂਕਿ ਤੁਸੀਂ ਮਿਲੇ ਹੋ ਪਰਸਨਲੀ ਤੌਰ ਤੇ ਕਦੇ ਕਦੇ ਸੱਭਿਆਚਾਰ ਮੇਲੇ ਤੇ, ਕਿਉਂਕਿ ਮੇਲਿਆਂ ਦੀ ਕਹਿੰਦੇ ਸ਼ਾਨ ਜਿਹੜਾ ਪੂਰੀ ਤਰ੍ਹਾਂ ਜਿਹੜੀ ਉਹਨਾਂ ਦੇ ਰਾਜਵੀਰ ਜਵੰਦਾ ਜਿਹੜਾ ਕਰਦੇ ਸੀਗੇ।
ਮੇਰਾ ਉਹਦੇ ਨਾਲ ਬਹੁਤ ਪਿਆਰ ਹੈ ਅਤੇ ਇੱਕ ਬਹੁਤ ਹੀ ਹੋਣਹਾਰ, ਨੇਕ, ਅਗਾਂਹ ਵਧੂ ਔਰ ਅੱਛੀ ਸੋਚ ਵਾਲਾ ਨੌਜਵਾਨ ਹੈ।
ਹੂੰ
ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਲਾ ਬੰਦਾ ਹੈ ਅਤੇ ਉਹਦੀ ਸੇਧ ਲੋਕ ਮੰਨਦੇ ਵੀ ਹੈ।
ਹੂੰ
ਅਜੇ ਸਾਡੀ ਗੱਲ ਤਾਂ ਰਾਜਨੀਤਿਕ ਲੋਕਾਂ ਦੀ ਗੱਲ ਨੌਜਵਾਨ ਟਾਲ ਵੀ ਦਿੰਦਾ, ਲੇਕਿਨ ਉਹਦੀ ਗੱਲ ਨੂੰ ਲੋਕ ਅੱਗੇ ਵੱਧ ਕੇ ਦੇਖਦੇ ਸੀ। ਉਹਨੇ ਚੰਗੀ ਸਿਹਤ ਰੱਖਣਾ, ਆਪਣੇ ਆਪ ਨੂੰ ਬਣਾ ਕੇ ਰੱਖਣਾ, ਆਪਣੇ ਆਪ ਨੂੰ ਮੇਨਟੇਨ ਕਰਨਾ ਅਤੇ ਆਪਣੀ ਸੋਚ ਨੂੰ ਉੱਚਾ ਚੁੱਕ ਕੇ ਰੱਖਣਾ, ਇਹ ਲੋਕਾਂ ਨੂੰ ਉਹਨੇ ਸੇਧ ਦਿੱਤੀ ਹੈ ਅਤੇ ਅਜਿਹੇ ਲੋਕਾਂ ਦੀ ਸਾਨੂੰ ਬੜੀ ਲੋੜ ਹੈ।
ਹੂੰ
ਪਰਮਾਤਮਾ ਕਰੇ ਉਹ ਸਾਡੇ ਵਿੱਚ ਲੰਬਾ ਸਮਾਂ ਰਹੇ ਅਤੇ ਉਹ ਛੇਤੀ ਤੋਂ ਛੇਤੀ ਠੀਕ ਹੋ ਕੇ ਆ ਜਾਵੇ।
ਚੰਨੀ ਸਾਹਿਬ, ਅਵਾਰਾ ਪਸ਼ੂਆਂ ਨੂੰ ਲੈ ਕੇ ਲਗਾਤਾਰ ਇਹ ਗੱਲ ਉੱਠ ਰਹੀ ਹੈ ਕਿ ਅਵਾਰਾ ਪਸ਼ੂ ਲਗਾਤਾਰ ਸੜਕੀ ਹਾਦਸਿਆਂ ਦਾ ਕਾਰਨ ਬਣਦੇ ਨੇ।
ਤਾਂ ਚੰਨੀ ਸਾਹਿਬ ਕਦੇ
ਸਰਕਾਰਾਂ ਦੀ ਮਨਸ਼ਾ ਕਿਵੇਂ ਦੀ ਨਜ਼ਰ ਆਉਂਦੀ ਹੈ? ਕਿਉਂਕਿ ਸਰਕਾਰਾਂ ਦਾ ਇਹ ਕੰਮ ਹੈ, ਲੋਕ ਟੈਕਸ ਵੀ ਪੇ ਕਰਦੇ ਨੇ, ਪਰ ਫਿਰ ਵੀ ਅਵਾਰਾ ਪਸ਼ੂਆਂ ਦੀ ਜਿਹੜੀ ਸਾਂਭ ਸੰਭਾਲ ਆ ਉਸ ਤਰੀਕੇ ਨਾਲ ਨਹੀਂ ਹੋ ਸਕਦੀ।
ਮੈਂ ਖੇਤੀਬਾੜੀ, ਫੂਡ ਪ੍ਰੋਸੈਸਿੰਗ, ਐਨੀਮਲ ਹਸਬੈਂਡਰੀ, ਪਸ਼ੂ ਪਾਲਣ ਮਨ ਦੇ ਜਿਹੜਾ ਵਿਭਾਗ ਹੈ ਪੂਰੇ ਦੇਸ਼ ਦਾ, ਉਹਦੀ ਸਥਾਈ ਕਮੇਟੀ ਜਿਹੜੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਹੁੰਦੀ ਹੈ, ਉਹਦੇ ਸਾਡੇ ਤੀਹ ਮੈਂਬਰ ਹੈ, ਉਹਦਾ ਚੇਅਰਮੈਨ ਹੈ।
ਜੀ। ਹੂੰ
ਉੱਥੇ ਅਸੀਂ ਇੱਕ ਰਿਕਮੈਂਡੇਸ਼ਨ ਦਿੱਤੀ ਹੈ ਸਰਕਾਰ ਨੂੰ ਕਿ ਜਦ ਪਸ਼ੂ ਦੁੱਧ ਦੇਣਾ ਛੱਡ ਦਿੰਦਾ ਹੈ ਤਾਂ ਉਹਦੀ ਸਾਂਭ ਸੰਭਾਲ ਹੈ ਜਿਹੜੀ, ਫਿਰ ਉਹ ਕਰਦਾ ਨਹੀਂ ਬੰਦਾ ਜਿਹੜਾ ਉਹਦਾ ਮਾਲਕ ਹੁੰਦਾ, ਉਹਨੂੰ ਅਵਾਰਾ ਛੱਡ ਦਿੰਦਾ, ਉਹਦੇ ਕਰਕੇ ਅਵਾਰਾ ਪਸ਼ੂਆਂ ਦੀ ਬਹੁਤਾਤ ਹੋ ਜਾਂਦੀ ਹੈ।
ਹੂੰ
ਇਸ ਕਰਕੇ ਸਰਕਾਰ ਬਜਾਏ ਇਸ ਦੇ ਕਿ ਗਊਸ਼ਾਲਾਵਾਂ ਨੂੰ ਪੈਸੇ ਦੇਵੇ, ਗਊਸ਼ਾਲਾ ਨੂੰ ਵੀ ਦੇਵੇ, ਲੇਕਿਨ ਜਦੋਂ ਦੁੱਧ ਦੇਣ 'ਤੇ ਪਸ਼ੂ ਹਟ ਗਿਆ ਜਾਂ ਬਜ਼ੁਰਗ ਹੋ ਗਿਆ ਤਾਂ ਸਿੱਧਾ ਜਿਹੜਾ ਉਹਦਾ ਪਾਲਣ ਕਰਨ ਵਾਲਾ ਹੈ, ਜਿਹੜਾ ਜਾਂ ਕੋਈ ਕਿਸਾਨ ਹੈ ਜਾਂ ਮਜ਼ਦੂਰ ਹੈ, ਜਿਹਦੇ ਘਰ ਵੀ ਉਹ ਕੰਮ ਕਰ ਰਿਹਾ, ਉਹਨੂੰ ਜਿਸ ਤਰ੍ਹਾਂ ਗਊਸ਼ਾਲਾ ਦੀ ਦਿਹਾੜੀ ਦੇ ਇੱਕ ਡੰਗਰ ਦੇ ਪੈਸੇ ਦਿੱਤੇ ਜਾਂਦੇ, ਇਸ ਤਰ੍ਹਾਂ ਉਹਨੂੰ ਦੇ ਦੇਵੇ ਤਾਂ ਕਿ ਉਹ ਘਰ ਤੋਂ ਕੱਢੇ ਹੀ ਨਾ ਉਹਨੂੰ।
ਹੂੰ ਹੂੰ ਜੀ ਹੂੰ ਹੂੰ
ਇਹ ਇੱਕ ਅੱਛੀ ਸੋਚ ਐਸੀ ਬੜੀ ਸੋਚ ਸਮਝ ਕੇ ਇੱਕ ਦਿੱਤੀ ਹੈ ਸਰਕਾਰ ਨੂੰ। ਜੇ ਸਰਕਾਰ ਇਹਦੇ 'ਤੇ ਕੰਮ ਕਰੇ ਤਾਂ ਪਸ਼ੂਆਂ ਦਾ ਜਿਹੜਾ ਅਵਾਰਾ ਫਿਰਨਾ ਉਹ ਲਗਭਗ ਨਾ ਦੇ ਬਰਾਬਰ ਆ ਜਾਏਗਾ।
ਹੂੰ
ਦੂਸਰਾ ਅਸੀਂ ਇੱਕ ਦਿੱਤਾ ਹੈ ਕਿ ਵੱਖ-ਵੱਖ ਥਾਵਾਂ 'ਤੇ ਪੂਰੇ ਦੇਸ਼ ਵਿੱਚ ਤੁਸੀਂ ਉਹ ਜਿਹੜੀਆਂ ਰਿਸਰਚ ਸੈਂਟਰਾਂ ਤੋਂ ਕਰਕੇ ਇੱਕ ਘਰ ਬਣਾਓ ਜਿਹਦੇ ਵਿੱਚ ਉਹ ਟੀਕੇ ਹੋਣ ਜਿਹਦੇ ਨਾਲ ਜੇ ਅਗਲਾ ਵੱਛੀ ਚਾਹੁੰਦਾ ਤਾਂ ਵੱਛੀ ਹੋਵੇ, ਜੇ ਕੱਟੀ ਚਾਹੁੰਦਾ ਤਾਂ ਕੱਟੀ ਹੋਵੇ।
ਜੀ ਹੂੰ ਹੂੰ ਹੂੰ
ਇੱਦਾਂ ਦੇ ਟੀਕੇ ਤਿਆਰ ਹੋ ਗਏ ਹੈ ਉਹ, ਲੇਕਿਨ ਮਿਲਦੇ ਨਹੀਂ, ਅਵੇਲੇਬਿਲਟੀ ਨਹੀਂ ਹੈ।
ਹੂੰ
ਆਪਣੇ ਪੰਜਾਬ ਦੇ ਵਿੱਚ ਸਿਰਫ ਲੁਧਿਆਣਾ ਯੂਨੀਵਰਸਿਟੀ ਦੇ ਵਿੱਚ ਹੈ ਇੱਕ। ਸੋ ਇਹ ਜੇ ਆਪਾਂ ਵੱਖ-ਵੱਖ ਥਾਵਾਂ 'ਤੇ ਅਸੀਂ ਚਾਰ ਜਗ੍ਹਾ ਰਿਕਮੈਂਡ ਕਰੇ, ਮਾਝਾ, ਦੁਆਬਾ,
ਹੂੰ
ਮਾਲਵਾ ਅਤੇ ਪੁਆਧ ਦੇ ਵਿੱਚ, ਕਿ ਇਹ ਚਾਰ ਜਗ੍ਹਾ ਤੁਸੀਂ ਇਹ ਟੀਕੇ ਉਪਲਬਧ ਕਰਾਓ ਜਿਹਦੇ ਨਾਲ ਉਹੀ ਬੱਚਾ ਹੋਵੇ ਡੰਗਰ ਦੇ ਜਿਹੜਾ ਉਹ ਚਾਹੁੰਦਾ।
ਹੂੰ
ਜਦੋਂ ਵੱਛੇ ਹੋਣੇ ਅਤੇ ਕੱਟੇ ਹੋਣੇ ਘੱਟ ਜਾਣਗੇ ਤਾਂ ਅਵਾਰਾ ਪਸ਼ੂਆਂ ਦੀ ਤਾਦਾਦ ਘੱਟ ਜਾਏਗੀ।
ਹੂੰ
ਇਸ ਤਰ੍ਹਾਂ ਦੇ ਮੈਂ ਕਈ, ਇੱਕ ਆਈ ਵੀ ਐਫ ਸਿਸਟਮ ਹੈ, ਜਿਹੜੇ ਬੱਚੇ ਜਿਹੜੀਆਂ ਗਾਈਆਂ ਦੇ ਬੱਚਾ ਨਹੀਂ ਹੁੰਦਾ ਉਹਦੇ ਆਂਡੇ ਉਹ ਦੂਸਰੀਆਂ ਦੇ ਆਂਡੇ ਲੈ ਕੇ, ਜਾਂ ਜਿਹੜੀ ਘੱਟ ਦੁੱਧ ਦਿੰਦੀ ਹੈ ਉਹਦੇ ਦੂਸਰੀਆਂ ਦੇ ਆਂਡੇ ਲੈ ਕੇ ਜਿਹੜੀਆਂ ਘੱਟ ਦੁੱਧ ਦਿੰਦੀਆਂ ਉਹਦੇ 'ਚ ਉਹਨਾਂ ਨੂੰ ਇੰਪਲਾਂਟ ਕਰ ਦਿੱਤਾ ਜਾਂਦਾ ਅਤੇ ਫਿਰ ਉਹਦੇ ਵਿੱਚ ਜਿਹੜੀ ਗੈਂ ਪੈਦਾ ਹੁੰਦੀ ਉਹ ਉਹ ਜ਼ਿਆਦਾ ਦੁੱਧ ਦਿੰਦੀ ਹੈ।
ਹੂੰ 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 ਹੂੰ
ਸੋ ਇਹ ਚੀਜ਼ਾਂ ਦੀ ਮੈਂ ਵਿਸਤਾਰ ਦੇ ਵਿੱਚ ਸਟੱਡੀ ਕਰਕੇ ਇੱਕ ਬਹੁਤ ਅੱਛੀਆਂ ਰਿਪੋਰਟਾਂ ਸਰਕਾਰ ਨੂੰ ਦਿੱਤੀਆਂ ਅਤੇ ਰਿਕਮੈਂਡੇਸ਼ਨਾਂ ਕੀਤੀਆਂ।
ਹੂੰ ਜੀ
ਜੇ ਸਰਕਾਰ ਉਹਦੇ 'ਤੇ ਕੰਮ ਕਰਦੀ ਹੈ ਤਾਂ ਆਉਣ ਵਾਲੇ ਸਮੇਂ 'ਚ ਦੇਖੋ, ਗੱਲ ਇਹ ਹੈ ਕਿ ਇਹ ਸਾਰਾ ਕੁਛ ਪੈਸੇ ਦੇ ਨਾਲ ਜੁੜਿਆ ਹੋਇਆ।
ਹੂੰ ਹੂੰ
ਜੇ ਸਾਨੂੰ ਡੰਗਰ ਆਮਦਨ ਨਹੀਂ ਦਿੰਦਾ ਤਾਂ ਅਸੀਂ ਉਹਨੂੰ ਛੱਡ ਦਿੰਦੇ ਹਾਂ।
ਹੂੰ ਬਿਲਕੁਲ
ਇਹ ਮਨੁੱਖੀ ਪ੍ਰਵਿਰਤੀ ਹੈ ਕਿ ਉਹ ਕੋਈ ਵੀ ਉਹਨੂੰ ਕਿਸੇ ਤਰ੍ਹਾਂ ਪਾਲਣਾ ਨਹੀਂ ਚਾਹੁੰਦਾ ਜੇ ਉਸ ਤੋਂ ਕੋਈ ਲਾਭ ਨਹੀਂ ਹੋ ਰਿਹਾ।
ਹੂੰ ਹੂੰ
ਹੁਣ ਜਿਹੜੇ ਵੱਛੇ ਹੈ ਜਾਂ ਬਲਦ ਹੈ ਉਹ ਖੇਤਾਂ ਵਿੱਚ ਤਾਂ ਜੁਟਦੇ ਨਹੀਂ ਹੈ, ਇਸ ਕਰਕੇ ਉਹਨਾਂ ਨੂੰ ਲੋਕ ਛੱਡ ਦਿੰਦੇ।
ਹੂੰ
ਇਸ ਕਰਕੇ ਪਹਿਲੀ ਗੱਲ ਹੈ ਕਿ ਵੱਛੇ ਹੋਣ ਨਾ, ਵੱਛੀਆਂ ਹੀ ਹੋਣ।
ਹੂੰ ਹੂੰ
ਦੂਸਰਾ, ਉਹ ਦੁੱਧ ਪੂਰਾ ਦੇਣ। ਤੀਸਰਾ, ਜਦੋਂ ਦੁੱਧ ਦੇਣਾ ਛੱਡ ਦਿੰਦੀ ਹੈ ਉਹਨਾਂ ਦੀ ਸੰਭਾਲ ਸਰਕਾਰ ਦੀ ਜ਼ਿੰਮੇਵਾਰੀ ਹੋਵੇ।
ਹੂੰ
ਇਹਦੇ ਨਾਲ ਅਵਾਰਾ ਪਸ਼ੂਆਂ ਦਾ ਖਤਮ ਹੋਏਗਾ। ਅਵਾਰਾ ਪਸ਼ੂਆਂ ਕਰਕੇ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਐਕਸੀਡੈਂਟ ਹੋ ਰਹੇ, ਕਈ ਮਾਰਨ ਪਰ ਉਤਰ ਆਉਂਦੇ ਹੈ।
ਹੂੰ ਬਿਲਕੁਲ
ਸੋ ਇਹ ਚੀਜ਼ ਨੂੰ ਖਤਮ ਕਰਨ ਵਾਸਤੇ ਮੈਂ ਬਤੌਰ ਚੇਅਰਮੈਨ ਇੱਕ ਕੇਂਦਰ ਸਰਕਾਰ ਨੂੰ ਇੱਕ ਅੱਛੀ ਤਜਵੀਜ਼ ਬਣਾ ਕੇ, ਬਹੁਤ ਸਟੱਡੀ ਕਰਕੇ ਦਿੱਤੀ ਹੈ। ਪਰਮਾਤਮਾ ਜੇ ਉਹ ਲਾਗੂ ਕਰੇ ਤਾਂ ਜ਼ਰੂਰ ਇਹ ਹੋ ਜਾਏਗੀ।
ਅੱਛਾ ਚੰਨੀ ਚੰਨੀ ਸਾਹਿਬ, ਬਹੁਤ ਸਾਰੇ ਕਲਾਕਾਰਾਂ ਨਾਲ ਤੁਸੀਂ ਜਾਂ ਸਿੰਗਰਾਂ ਨਾਲ ਤੁਸੀਂ ਮਿਲੇ ਹੋਵੋਗੇ, ਪਰ ਇੰਨੇ ਕਿਸੇ ਕਲਾਕਾਰ ਲਈ ਇੰਨੀਆਂ ਅਰਦਾਸਾਂ, ਇੰਨੇ ਹਵਨ ਦੇਖਿਆ ਕਦੇ ਕਿਸੇ ਸੁਣਿਆ? ਇੰਨਾ ਪਿਆਰ, ਮੋਹ, ਮੁਹੱਬਤ ਲੋਕ ਕਰਦੇ ਹੋਣਗੇ ਆਪਣੇ ਕਲਾਕਾਰ ਲਈ?
ਦੇਖੋ, ਇੱਕ ਤਾਂ ਮੁੰਡਾ ਸੋਹਣਾ ਬਹੁਤ ਹੈ, ਸੁਨੱਖਾ, ਲੰਬਾ ਲੰਜਾ, ਮਿਹਨਤ ਕਰਨੇ ਵਾਲਾ, ਸੋਚ ਚੰਗੀ ਹੈ, ਗੀਤ ਚੰਗੇ ਗਾਉਂਦਾ ਅਤੇ ਨੌਜਵਾਨਾਂ ਨੂੰ ਇੱਕ ਚਾਨਣ ਮੁਨਾਰਾ ਹੈ।
ਹੂੰ ਹੂੰ
ਇਸ ਕਰਕੇ ਨੌਜਵਾਨ ਉਮਰ ਹੈ, ਸੋ ਇਸ ਕਰਕੇ ਉਹਦੇ ਨਾਲ ਬਹੁਤ ਜਿਹੜੀਆਂ ਭਾਵਨਾਵਾਂ ਜੁੜ ਗਈਆਂ ਅਤੇ ਪਰਮਾਤਮਾ ਦੇ ਅੱਗੇ ਜਦ ਖਲਕਤ ਅਰਦਾਸ ਕਰਦੀ ਹੈ ਤਾਂ ਪਰਮਾਤਮਾ ਸੁਣਦਾ।
ਹੂੰ ਹੂੰ ਹੂੰ।
ਮੈਨੂੰ ਉਮੀਦ ਹੈ ਸੁਣੇਗਾ।